ਸਤਿ ਸ੍ਰੀ ਅਕਾਲ। ਮੈਂ ਤੁਹਾਨੂੰ ਨਾ ਇੱਕ ਅੱਜ ਇੱਕ ਵੱਖਰੇ ਜਿਹੇ ਤਰੀਕੇ ਦੇ ਨਾਲ ਨਾ ਸਬਜ਼ੀ ਬਣਾਉਣੀ ਸਿਖਾਵਾਂਗੀ ਤੇ ਆਹ ਗਾਜਰਾਂ ਦੀ ਸਬਜ਼ੀ ਬਣਾਉਣੀ ਹੈ। ਆਹ ਮੈਂ ਆਲੂ ਚੀਰੇ ਹੈ, ਇਹ ਗਾਜਰਾਂ ਤੇ ਇਹ ਵੇਖੋ ਗੰਢਾ, ਅਦਰਕ, ਮਿਰਚਾਂ ਤੇ ਇਹ ਮੈਂ ਕੜੀ ਪੱਤਾ ਵਿੱਚ ਪਾਉਣਾ, ਕਿਉਂਕਿ ਹੁਣ ਧਨੀਆ ਧੁਨੀਆ ਤਾਂ ਹੁੰਦਾ ਨਹੀਂ ਤੇ ਕੜੀ ਪੱਤਾ ਹੀ ਪਾਉਣਾ। ਤੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਹੁਣ ਇਹ ਕਿਉਂਕਿ ਤੜਕਾ ਨਹੀਂ ਲਾਉਣਾ, ਕਿਉਂਕਿ ਤੜਕਾ ਜਿਹੜਾ ਨਾ ਲਿਵਰ ਵਾਸਤੇ ਸਹੀ ਨਹੀਂ ਹੈ ਤੇ ਜ਼ਿਆਦਾ ਭੁੰਨਣਾ ਤੜਕਾ, ਇਸ ਲਈ ਮੈਂ ਤੜਕੇ ਤੋਂ ਬਿਨਾਂ ਹੀ ਤੁਹਾਨੂੰ ਸਬਜ਼ੀ ਬਣਾਉਣੀ ਸਿਖਾਵਾਂਗੀ। ਮੈਂ ਗੈਸ ਨੂੰ ਹੁਣ ਕਰ ਦਿੱਤਾ ਸਲੋ ਤੇ ਤੜਕੇ ਦੇ ਵਿੱਚ ਮੈਂ ਸਭ ਤੋਂ ਪਹਿਲਾਂ ਹਲਦੀ ਹੀ ਪਾਣੀ ਤੇ ਮੁੜ ਕੇ ਦੇਖੋ ਮੈਂ ਆਹ ਸਾਰੀ ਸਬਜ਼ੀ ਵਿੱਚ ਪਾ ਦਿੱਤੀ। ਕੁਛ ਨਹੀਂ ਪਾਇਆ ਅਜੇ, ਸਿਰਫ ਇਹ ਪਾ ਦਿੱਤਾ ਤੇ ਇਹ ਜਿਹੜਾ ਸਮਾਨ ਸੀ ਚੀਰਿਆ ਨਾ, ਇਹ ਵੀ ਵਿੱਚ ਹੀ ਸਾਰਾ ਕੁਛ ਪਾ ਦਿੱਤਾ, ਕਿਉਂਕਿ ਤੜਕਾ ਨਹੀਂ ਲਾਉਣਾ, ਤੜਕਾ ਸਹੀ ਨਹੀਂ ਹੈ। ਇਹ ਮੈਂ ਕੜੀ ਪੱਤਾ ਵੀ ਹੈ, ਇਹ ਵੀ ਵਿੱਚ ਹੀ ਸਾਰਾ ਕੁਛ ਪਾ ਦਿੱਤਾ। ਇਹਦੇ ਵਿੱਚ ਹੁਣ ਮੈਂ ਵੇਖੋ ਆਹ ਗਰਮ ਮਸਾਲਾ ਵੀ ਪਾਤਾ, ਇਹ ਜੀਰਾ ਵੀ ਪਾਤਾ, ਹਲਦੀ ਪਾਤੀ ਤੇ ਆਹ ਨਮਕ ਪਾ ਦਿੱਤਾ। ਹੁਣ ਅਸੀਂ ਨਾ ਇਹਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ ਸਬਜ਼ੀ ਨੂੰ ਸਾਰੀ ਨੂੰ। ਸਾਰੀ ਸਬਜ਼ੀ ਨੂੰ ਸਾਰੇ ਨੂੰ ਮਿਕਸ ਕਰ ਲਿਆ ਤੇ ਹੁਣ ਇਹਨੂੰ ਮੈਂ ਨਾ ਦਸ ਮਿੰਟਾਂ ਦੇ ਲਈ ਢੱਕ ਦਿਆਂ। ਵੇਖੋ ਮੈਂ ਕੜਾਹੀ ਵੀ ਨਾ ਤਾਂਬੇ ਦੀ ਲਈ ਆ, ਕਿਉਂਕਿ ਕੁੱਕਰ ਵਿੱਚ ਸਬਜ਼ੀ ਬਣਾਉਣੀ ਤੇ ਖਾਣੀ ਸਹੀ ਨਹੀਂ ਹੈ ਸਿਹਤ ਵਾਸਤੇ। ਇਹਨੂੰ ਮੈਂ ਢੱਕ ਦਿਆਂ, ਦਸ ਮਿੰਟਾਂ ਬਾਅਦ ਸਾਡੀ ਸਬਜ਼ੀ ਤਿਆਰ ਹੋ ਜਾਵੇਗੀ। ਇਹ ਦੇਖੋ ਸਾਡੀ ਗਾਜਰਾਂ ਦੀ ਸਬਜ਼ੀ ਬਣ ਕੇ ਤਿਆਰ ਹੋ ਗਈ ਆ। ਤੇ ਇਸੇ ਤਰ੍ਹਾਂ ਹੀ ਤੁਸੀਂ ਸਬਜ਼ੀ ਬਣਾਇਆ ਕਰੋ ਤੜਕੇ ਲਾਉਣ ਤੋਂ ਬਿਨਾਂ, ਤੜਕਾ ਨਹੀਂ ਲਾਉਣਾ, ਤੜਕੇ ਤੋਂ ਬਿਨਾਂ ਹੀ ਬਣਾਇਆ ਕਰੋ ਤੇ ਤੁਸੀਂ ਸਾਰੇ ਹੈਲਦੀ ਹੈਲਦੀ ਖਾਣਾ ਖਾਓ ਤੇ ਸਾਰੇ ਤੁਸੀਂ ਤੰਦਰੁਸਤ ਰਹੋ। ਪਰਮਾਤਮਾ ਤੁਹਾਡੇ ਤੇ ਮਿਹਰਾਂ ਭਰਿਆ ਹੱਥ ਰੱਖੇ।